ਅਸੀਂ ਘਰ ਜੀ, ਤੁਸੀਂ ਦੇਖ ਰਹੇ ਹੋ Khabar Punjab Di ਤੇ ਮੈਂ ਬਠਿੰਡਾ ਤੋਂ ਜਸਕਰਨ ਸਿੰਘ। ਅਸੀਂ ਜੇ ਪਹੁੰਚੇ ਹਾਂ ਲਹਿਰਾ ਬੇਗਾ ਟੋਲ ਪਲਾਜ਼ੇ ਦੇ ਉੱਤੇ। ਕਿਸਾਨਾਂ ਤੇ ਹੋਏ ਜ਼ਬਰ ਨੂੰ ਲੈ ਕੇ ਅੱਜ ਹੋਰ ਜਥੇਬੰਦੀਆਂ ਪੰਜਾਬ ਦੀਆਂ ਜਿਹੜੀਆਂ ਉਹ ਉਹਨਾਂ ਦੀ ਪਿੱਠ ਤੇ ਆ ਖੜੀਆਂ ਹੋਈਆਂ ਨੇ। ਅਸੀਂ ਤੁਹਾਨੂੰ ਦਿਖਾ ਰਹੇ ਲਹਿਰਾ ਬੱਗਾ ਟੋਲ ਪਲਾਜ਼ੇ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਕੇਂਦਰ ਸਰਕਾਰ ਵੱਲੋਂ ਕੁਝ ਆਪਣਾ ਕਿਸਾਨ ਜਥੇਬੰਦੀਆਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਸੁੱਟੇ ਗਏ, ਉਹਨਾਂ ਦੇ ਲਾਠੀਚਾਰਜ ਕੀਤਾ ਗਿਆ ਤੇ ਉਹਨਾਂ ਦੇ ਹੱਕ ਦੇ ਵਿੱਚ ਕੁਝ ਹੋਰ ਜਥੇਬੰਦੀਆਂ ਆ ਚੁੱਕੀਆਂ ਨੇ। ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਅਮਰਜੀਤ ਹਣੀ, ਕਿਰਤੀ ਕਿਸਾਨ ਆਜ਼ਾਦ ਦਾ ਸੂਬਾ ਕਨਵੀਨਰ।
ਹਨੀ ਜੀ, ਤੁਹਾਡੇ ਵੱਲੋਂ ਅੱਜ ਇਹ ਆਪਣਾ ਟੋਲ ਪਲਾਜ਼ਾ ਫ੍ਰੀ ਕੀਤਾ ਹੈ, ਕਾਰਨ ਕੀ ਹੈ, ਕੀ ਮਾਮਲਾ?
ਦੇਖੋ ਜੀ, ਜਿਹੜੇ ਸ਼ਾਂਤਮਈ ਤਰੀਕੇ ਨਾਲ ਤੇਰਾਂ ਤਰੀਕ ਨੂੰ ਕਿਸਾਨ ਦਿੱਲੀ ਜਾ ਰਹੇ ਸੀਗੇ, ਬੀਜੇਪੀ ਦੀ ਸਰਕਾਰ ਨੇ ਕੇਂਦਰ ਦੀ ਸਰਕਾਰ ਦੇ ਸਹਿ ਤੇ ਹਰਿਆਣਾ ਨੇ ਬਾਰਡਰਾਂ ਤੇ ਵੱਡੇ ਵੱਡੇ ਬੈਰੀਅਰ ਲਾ ਕੇ, ਵੱਡੀਆਂ ਵੱਡੀਆਂ ਗਰਿੱਲਾਂ ਲਾ ਕੇ, ਅਥਰੂ ਗੈਸ ਸਿੱਟ ਕੇ ਕਿਸਾਨਾਂ ਨੂੰ ਜਿਹੜੀ ਕਿ ਜਿਹੜਾ ਜ਼ਬਰ ਢਾਇਆ, ਉਸ ਜ਼ਬਰ ਦੇ ਵਿਰੋਧ ਦੇ ਵਿੱਚ ਪੰਜਾਬ ਦੇ ਵਿੱਚ ਜੋ ਸੰਯੁਕਤ ਮੋਰਚਾ ਬਣਿਆ ਹੋਇਆ, ਉਹਦੇ ਕੋਲੋਂ ਕਾਲ ਸੀਗੀ ਕਿ ਸਾਰੇ ਪੰਜਾਬ ਦੇ ਵਿੱਚ ਗਿਆਰਾਂ ਵਜੇ ਤੋਂ ਲੈ ਕੇ ਜਾਣੀ ਕਿ ਦੋ ਵਜੇ ਤੱਕ ਟੋਲ ਪਲਾਜ਼ੇ ਫ੍ਰੀ ਕੀਤੇ ਜਾਣਗੇ, ਕਿ ਜਿਹੜਾ ਕਿਸਾਨ ਦਿੱਲੀ ਦੇ ਬਾਰਡਰਾਂ ਤੇ ਬੈਠੇ ਆ ਉਹਨਾਂ ਦੇ ਸੰਘਰਸ਼ ਦੀ ਸਪੋਰਟ 'ਚ।
ਗੱਲ ਕਰੀਏ, ਲੰਬੇ ਸਮੇਂ ਤੋਂ ਤੁਹਾਡੇ ਵੱਲੋਂ ਇਸ ਤੋਂ ਪਹਿਲਾਂ ਸੰਘਰਸ਼ ਕੀਤਾ ਗਿਆ, ਕੇਂਦਰ ਦੀ ਸਰਕਾਰ ਨੇ ਤੁਹਾਡਾ ਵਾਅਦਾ ਕੀਤਾ, ਲੇਕਿਨ ਉਹ ਵਾਅਦੇ ਨੂੰ ਹਜੇ ਤੱਕ ਨਹੀਂ ਨਿਭਾਇਆ ਗਿਆ। ਹੁਣ ਫੇਰ ਉਹਨਾਂ ਵੱਲੋਂ ਫੇਰ ਇਹ ਵੀ ਆਪਾਂ ਉਹੀ ਕੰਮ ਕੀਤੇ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਦੇਖੋ ਜੀ, ਇੱਕ ਗੱਲ ਤਾਂ ਇਹ ਹੁੰਦੀ ਹੈ ਵੀ ਕਿਸੇ ਨੂੰ ਆਪਣੀ ਗੱਲ ਤੇ ਲੈ ਕੇ ਆਉਣਾ, ਦੂਜਾ ਇਹ ਹੁੰਦਾ ਉਹ ਗੱਲ ਮਨਾਉਣੀ, ਤੀਜੀ ਪੜਾਅ ਹੁੰਦਾ ਉਸ ਗੱਲ ਨੂੰ ਲਾਗੂ ਕਰਾਉਣਾ। ਅਸੀਂ ਇੱਕ ਜਿਹੜਾ ਸਾਲ ਸੰਘਰਸ਼ ਲੜਿਆ ਸੀ, ਉਹਦੇ ਵਿੱਚ ਤਿੰਨ ਖੇਤੀ ਕਾਨੂੰਨ ਕਿਹੜਾ ਵਾਪਸ ਕਰਾ ਲਏ ਸੀ, ਬਾਕੀ ਮੰਗਾਂ ਤੇ ਉਹਨਾਂ ਨੇ ਸਹਿਮਤੀ ਦਿੱਤੀ ਸੀ। ਹੁਣ ਜਿਹੜੀਆਂ ਬਾਕੀ ਮੰਗਾਂ ਰਹਿੰਦੀਆਂ ਉਹਨਾਂ ਦੀ ਖਾਤਰ ਸੰਘਰਸ਼ ਕਰਨਾ ਪਊਗਾ। ਇਹਦੇ ਵਿੱਚ ਵੀ ਸਰਕਾਰ ਭਰੋਸਾ ਦੇ ਸਕਦੀ ਆ, ਭਰੋਸੇ ਤੋਂ ਬਾਅਦ ਭਰੋਸਾ ਕਰਨਾ ਪੈਂਦਾ ਹੁੰਦਾ, ਉਸ ਤੋਂ ਬਾਅਦ ਉਹਨੂੰ ਲਾਗੂ ਕਰਾਉਣਾ ਪੈਂਦਾ। ਇਹ ਮੰਗਾਂ ਲਾਗੂ ਕਰਾਉਣ ਦੀ ਖਾਤਰ ਆ ਜਿਹੜਾ ਸਾਡਾ ਸੰਘਰਸ਼ ਚੱਲ ਰਿਹਾ।
ਐ ਨਹੀਂ ਲੱਗਦਾ ਵੀ ਜੇ ਤੁਸੀਂ ਸਾਰੇ ਇੱਕ ਮੁੱਠੀ ਹੋ ਜਾਂਦੇ ਕਿਤੇ ਤਾਂ ਫੇਰ ਛੇਤੀ ਕਿਤੇ ਸਰਕਾਰ ਝੁਕ ਜਾਂਦੀ?
ਦੇਖੋ ਜੀ, ਜਦੋਂ ਦੇ ਸਾਡੇ ਮਨੁੱਖ ਆਇਆ ਹੋਂਦ ਦੇ ਵਿੱਚ ਆਇਆ, ਬਾਬੇ ਨਾਨਕ ਤੋਂ ਲੈ ਕੇ ਅਲੱਗ-ਅਲੱਗ ਵਿਚਾਰਧਾਰਾ ਤੋਂ ਤੇ ਅਲੱਗ-ਅਲੱਗ ਸੰਘਰਸ਼ ਲੜੇ ਆ। ਇਸ ਦੇ ਪੜਾਅ ਦੇ ਵਿੱਚ ਵੀ ਹਰੇਕ ਜਥੇਬੰਦੀ ਦਾ ਆਪਣੋ ਆਪਣਾ ਲੜਨ ਦਾ ਤਰੀਕਾ। ਇਹਦਾ ਮਤਲਬ ਇਹ ਨਹੀਂ ਤਰੀਕਾ ਕਿ ਜੇ ਅਸੀਂ ਅਲੱਗ ਆ ਤਾਂ ਸਰਕਾਰ ਸਾਡੇ ਤੇ ਜ਼ਬਰ ਕਰੂਗੀ, ਅਸੀਂ ਉਹਨਾਂ ਦੇ ਪਿੱਠ ਤੇ ਨਾ ਵੜ।
ਮੇਰੇ ਮੇਰੇ ਕਹਿਣ ਦਾ ਮਤਲਬ ਇਹ ਸੀ ਵੀ ਨਿਸ਼ਾਨਾ ਇੱਕ ਹੀ ਸੀਗਾ, ਲੇਕਿਨ ਅਲੱਗ-ਅਲੱਗ ਕਿਉਂ ਗਏ, ਪਰ ਇਕੱਠੇ ਕਿਉਂ ਨਹੀਂ ਹੋਏ?
ਮੈਂ ਤੁਹਾਡੀ ਉਸੇ ਗੱਲ ਦਾ ਜਵਾਬ ਆ, ਉਹ ਸਾਥੀਆਂ ਨੂੰ ਜਥੇਬੰਦੀਆਂ ਨੂੰ ਲੱਗਿਆ, ਅਸੀਂ ਤਾਂ ਅੱਜ ਵੀ ਕੋਸ਼ਿਸ਼ ਕਰਦੇ ਵੀ ਆਪਾਂ ਇਕੱਠੇ ਲੜ ਲਈਏ, ਪਰ ਜੇ ਫੇਰ ਵੀ ਅਸੀਂ ਅਲੱਗ-ਅਲੱਗ ਲੜ ਰਹੇ ਹਾਂ, ਫੇਰ ਵੀ ਅਸੀਂ ਇੱਕ ਮੋਟਾ ਉਹ ਮੰਗਾਂ ਤੇ ਸਹਿਮਤੀ ਹੈ ਸਾਡੀ। ਉਹਨਾਂ ਦੇ ਸੰਘਰਸ਼ ਦੀਆਂ ਜਿਹੜੀਆਂ ਮੰਗਾਂ ਉਹ ਸਾਡੀਆਂ ਸੰਯੁਕਤ ਮੋਰਚੇ ਦੀਆਂ ਮੰਗਾਂ, ਇਸੇ ਕਰਕੇ ਅਸੀਂ ਉਸ ਸੰਘਰਸ਼ ਦੀ ਪਿੱਠ ਤੇ ਆ।
ਡੱਲੇਵਾਲ ਦਾ ਬਿਆਨ ਆਇਆ ਇੱਕ ਵੀ ਕੋਈ ਵੀ ਸਾਥੀ ਆ, ਅਗਰ ਕੋਈ ਹੋਰ ਪੜਨ ਆ ਸਕਦਾ, ਜਥੇਬੰਦੀ ਆ ਸਕਦੀ ਸਾਡੇ ਪਿੱਛੇ, ਫਿਰ ਤੁਸੀਂ ਜਾਓਗੇ ਜੇ ਤੁਸੀਂ?
ਦੇਖੋ ਜੀ, ਜੇ ਸਾਨੂੰ ਸੱਦਾ ਦਿੱਤਾ, ਸਾਡੀ ਜਥੇਬੰਦੀ ਹੈ, ਕਿਸਾਨਾਂ ਦੀ ਜਥੇਬੰਦੀ ਬਣਾਈ ਅਸੀਂ ਲੋਕਾਂ ਦੀ ਖਾਤਰ, ਜੇ ਉਹ ਸੱਦਾ ਆਇਆ ਅਸੀਂ ਸਾਡਾ ਫਰਜ਼ ਬਣਦਾ ਜਾਵਾਂਗੇ। ਮੰਨ ਲਓ ਨਾ ਵੀ ਸੱਦਾ ਆਇਆ ਫਿਰ ਵੀ ਅਸੀਂ ਜਾ ਕੇ ਬਾਹਰੋਂ ਸਪੋਰਟ ਕਰ ਸਕਦੇ ਹਾਂ।
ਬਿਲਕੁਲ, ਸਾਡੇ ਨਾਲ ਹੋਰ ਵੀ ਸਾਥੀ ਜੁੜੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਵਿੰਦਰ ਸਿੰਘ ਬੱਲੋ ਜੀ, ਸੂਬੇ ਦਾ ਸੀਨੀਅਰ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਮਾਲਵਾ ਜੀ।
ਗੁਰਵਿੰਦਰ ਜੀ, ਅੱਜ ਅੱਜ ਤੋਂ ਇੱਥੇ ਆਏ ਹੋ, ਕੀ ਮਾਮਲਾ ਸਾਰਾ ਗੱਲ?
ਅੱਜ ਜੋ ਸਾਡੇ ਦਿੱਲੀ ਜਾਂਦੇ ਕਿਸਾਨਾਂ ਦੇ ਉੱਪਰ ਸਰਕਾਰ ਵੱਲੋਂ ਤਾਨਾਸ਼ਾਹ ਵਤੀਰਾ ਕੀਤਾ ਗਿਆ, ਜ਼ਬਰ ਹੋਇਆ ਉਹਨਾਂ ਤੇ, ਅੰਨ੍ਹਾ ਤਸ਼ੱਦਦ ਕੀਤਾ ਗਿਆਗਾ। ਉਸ ਤਸ਼ੱਦਦ ਦੇ ਵਿਰੋਧ ਦੇ ਵਿੱਚ ਅੱਜ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਆ ਗਈ। ਉਸ ਕਾਲ ਦੇ ਉੱਪਰ ਅੱਜ ਅਸੀਂ ਜਿਹੜੇ ਪੂਰੇ ਪੰਜਾਬ ਦੇ ਵਿੱਚ ਟੋਲ ਆ ਉਹ ਫ੍ਰੀ ਕੀਤੇ ਹੋਏ।
ਇਕੱਠੇ ਕਿਉਂ ਨੇ ਹੁਣ ਤੱਕ? ਜੇ ਆਪਾਂ ਗੱਲ ਕਰੀਏ, ਲੰਬੇ ਸਮੇਂ ਤੋਂ ਸੰਘਰਸ਼ ਕੀਤਾ, ਪਹਿਲਾਂ ਵੀ ਕੀਤਾ, ਅਲੱਗ-ਅਲੱਗ ਹੋ ਗਏ। ਜੇ ਤੁਸੀਂ ਕਿਤੇ ਇੱਕ ਮੁੱਠੀ ਹੋ ਕੇ ਇਸ ਤਰ੍ਹਾਂ ਸੰਘਰਸ਼ ਲੜਦੇ ਤਾਂ ਫਿਰ ਕਿਤੇ ਐਂ ਨਹੀਂ ਵੀ ਛੇਤੀ ਹੋ ਜਾਂਦੀ ਜਿੱਤ ਹੋ ਜਾਂਦੀ?
ਨਹੀਂ, ਅਸੀਂ ਅੱਜ ਵੀ ਇੱਕ ਮੁੱਠੀ ਮੁੱਠਾਂਗੇ। ਉੱਥੋਂ ਦੀਆਂ ਜਥੇਬੰਦੀਆਂ ਤੇ ਉੱਥੋਂ ਦੀ ਸਰਕਾਰ ਵੱਲੋਂ ਜ਼ਬਰ ਕੀਤਾ ਗਿਆ, ਉਸ ਜ਼ਬਰ ਦੇ ਖਿਲਾਫ ਅੱਜ ਜਿਹੜੀਆਂ ਰਹਿੰਦੀਆਂ ਇੱਥੇ ਬੈਠੀਆਂ ਜਥੇਬੰਦੀਆਂ, ਉਹਨਾਂ ਨੇ ਉਹਦਾ ਮੂੰਹ ਤੋੜਵਾਂ ਜਵਾਬ ਦਿੱਤਾ ਜੀ।
ਇੱਕ ਮੁੱਠ ਤੁਸੀਂ ਕਹਿ ਰਹੇ ਹੋ, ਤੇਰਾਂ ਨੂੰ ਉਹ ਗਏ ਨੇ, ਤੁਸੀਂ ਨਹੀਂ ਗਏ, ਕੀ ਕਾਰਨ ਕੀ ਰਿਹਾ?
ਨਹੀਂ, ਚਲੋ ਸਾਡੇ ਆਪਸੀ ਜਥੇਬੰਦੀਆਂ ਦਾ ਤਾਲਮੇਲ ਉਹ ਨਹੀਂ ਹੋ ਸਕਿਆ, ਪਰ ਅਸੀਂ ਅੱਜ ਵੀ ਕਹਿੰਦੇ ਆ ਵੀ ਜੇ ਸਾਡੀਆਂ ਜਥੇਬੰਦੀਆਂ ਦੇ ਉੱਪਰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜ਼ਬਰ ਹੁੰਦਾਗਾ, ਚਾਹੇ ਉਹ ਸੰਯੁਕਤ ਕਿਸਾਨ ਮੋਰਚਾ ਰਾਜਨੀਤਿਕ ਹੋਵੇ, ਚਾਹੇ ਕਿਸਾਨ ਮੋਰਚਾ ਹੋਵੇ, ਸੰਯੁਕਤ ਕਿਸਾਨ ਹੋਵੇ, ਹਰ ਇੱਕ ਵੱਖਰਾ, ਪਰ ਲੜਾਈ ਸਾਡੀ ਇੱਕੋ ਹੀ ਹੈ। ਅਸੀਂ ਉਹੀ ਕਿਸਾਨੀ ਮਜ਼ਦੂਰੀ ਦੀਆਂ ਮੰਗਾਂ ਨੂੰ ਲੈ ਕੇ ਤੁਰੇ ਹੋਏ ਆ ਜਿਨ੍ਹਾਂ ਤੇ ਸਾਰੀਆਂ ਜਥੇਬੰਦੀਆਂ ਲੜਦੀਆਂ ਤੁਰੀਆਂ ਆਉਂਦੀਆਂ।
ਹੁਣ ਜੇ ਉਹਨਾਂ ਵੱਲੋਂ ਸੱਦਾ ਆਊਗਾ, ਤੁਸੀਂ ਜਾਓਗੇ ਉਹਨਾਂ ਦੇ ਪਿੱਛੇ ਨਾਲ?
ਨਹੀਂ, ਅਸੀਂ ਜ਼ਰੂਰ ਜਾਵਾਂਗੇ ਜੀ। ਅਸੀਂ ਇੱਥੇ ਵੀ ਪ੍ਰੋਗਰਾਮ ਕਰਾਂਗੇ ਤੇ ਉੱਥੇ ਵੀ ਜਾਵਾਂਗੇ ਜੇ ਸਾਨੂੰ ਸੱਦਾ ਆਉਂਦਾਗਾ।
ਬਿਲਕੁਲ ਜੀ, ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਮੰਨਣਾ ਬਦਲੋ, ਇਹ ਆਪਣਾ ਕਿਸਾਨ ਜਥੇਬੰਦੀਆਂ ਵੱਲੋਂ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਇਹ ਹੁਣ ਉਹਨਾਂ ਦੀ ਆਪਣਾ ਪਿੱਠ ਤੇ ਆ ਖੜੇ ਹੋਏ ਨੇ। ਇਹਨਾਂ ਵੱਲੋਂ ਸੰਘਰਸ਼ ਦਾ ਫਿਰ ਐਲਾਨ ਕਰ ਦਿੱਤਾ ਗਿਆ। ਇਹਨਾਂ ਦਾ ਕਹਿਣਾ ਕਿ ਅਗਰ ਸਾਨੂੰ ਦੁਬਾਰਾ ਸੱਦਾ ਆਊਗਾ ਤਾਂ ਅਸੀਂ ਉਹਨਾਂ ਦੀ ਪਿੱਠ ਤੇ ਪਿੱਛੇ ਖੜਾਂਗੇ, ਤਾਂ ਅਸੀਂ ਉਹਨਾਂ ਦੇ ਨਾਲ ਹੀ ਜਾਵਾਂਗੇ।
ਇੰਦਰ ਸਿੰਘ ਜੇਠੂਕੇ, ਜ਼ਿਲ੍ਹਾ ਪ੍ਰਧਾਨ ਬਠਿੰਡਾ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਤੇ ਸਾਡੇ ਸੂਬਾ ਪ੍ਰਧਾਨ ਮਨਜੀਤ ਸਿੰਘ ਧਨੇਰ।
ਕੀ ਮਾਮਲਾ ਜਿਹੜਾ ਅੱਜ ਟ੍ਰੇਨਾਂ ਰੁਕ ਰਹੀ ਹੈ?
ਸਾਡਾ ਜਿਹੜਾ ਅੱਜ ਦਾ ਜਿਹੜਾ ਮਾਮਲਾ ਹੈਗਾ, ਇਹਦਾ ਮੇਨ ਕਾਰਨ ਇਹ ਹੈ ਵੀ ਇੱਕ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਜਿਹੜਾ ਬਣਿਆ ਹੋਇਆ, ਉਹਨਾਂ ਦੀ ਅਗਵਾਈ ਦੇ ਵਿੱਚ ਤੇਰਾਂ ਫਰਵਰੀ ਨੂੰ ਕਿਸਾਨਾਂ ਨੇ ਦਿੱਲੀ ਵੱਲ ਕੂਚ ਕੀਤਾ ਸੀਗਾ। ਹਰਿਆਣੇ ਦੀ ਖੱਟਰ ਸਰਕਾਰ ਨੇ ਵੱਡੀਆਂ ਫੋਰਸਾਂ ਲਾ ਕੇ, ਰੋਕਾਂ ਲਾ ਕੇ, ਬੈਰੀਗੇਡ ਗੱਡ ਕੇ, ਕੰਕਰੀਟ ਦੀਆਂ ਕੰਧਾਂ ਲਾ ਕੇ ਉਹਨਾਂ ਕਿਸਾਨਾਂ ਦੇ ਉੱਤੇ ਅੰਨ੍ਹਾ ਤਸ਼ੱਦਦ ਕੀਤਾ, ਗੋਲੀਆਂ ਚਲਾਈਆਂ, ਫੱਟੜ ਕੀਤੇ, ਅੱਥਰੂ ਗੈਸ ਦੇ ਗੋਲੇ ਛੱਡੇ, ਲਾਠੀ ਚਾਰਜ ਕੀਤਾ, ਸਿਰ ਪਾੜੇ ਉਹਨਾਂ ਕਿਸਾਨਾਂ ਦੇ। ਉਹਦੇ ਵਿੱਚੋਂ ਕੱਲ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੋਈ ਆ, ਜਿਹਦੇ ਵਿੱਚੋਂ ਐਸਕੇਐਮ, ਜਿਹਦੇ ਵਿੱਚ ਸੈਂਤੀ ਜਥੇਬੰਦੀਆਂ ਸ਼ਾਮਲ ਨੇ, ਉਹਨਾਂ ਨੇ ਫੈਸਲਾ ਕੀਤਾ ਹੈ। ਦੋ ਜਥੇਬੰਦੀਆਂ ਅੱਜ ਰੇਲਵੇ ਲਾਈਨਾਂ ਦੇ ਉੱਤੇ ਹੈ। ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਨੇ ਆਜ਼ਾਦ ਤੌਰ ਤੇ ਫੈਸਲਾ ਕੀਤਾ ਕਿ ਅਸੀਂ ਉਹਨਾਂ ਕਿਸਾਨਾਂ ਦੇ ਹੱਕ ਦੇ ਵਿੱਚ, ਮੋਦੀ ਹਕੂਮਤ ਤੇ ਖੱਟਰ ਸਰਕਾਰ ਦੇ ਵਿਰੋਧ ਦੇ ਵਿੱਚ ਅਸੀਂ ਤਿੰਨ ਘੰਟੇ ਜਿਹੜਾ ਬਾਰਾਂ ਤੋਂ ਤਿੰਨ ਰੇਲਾਂ ਦਾ ਚੱਕਾ ਜਾਮ ਕੀਤਾਂਗੇ ਕਰਾਂਗੇ, ਜਿਹੜਾ ਕਿ ਹੁਣ ਚੱਲ ਰਿਹਾ ਹੈਗਾ। ਇਸ ਟਾਈਮ ਭੁੱਚੋ ਮੰਡੀ ਖੜੇ ਹਾਂ ਅਸੀਂ। ਤੇ ਦੂਜਾ ਹੈਗਾ ਮਤਲਬ ਜਥੇਬੰਦੀ ਆ ਜਿਹੜੀ ਉਹ ਬਾਕੀ ਜਿਹੜਾ ਐਸਕੇਐਮ ਹੈ, ਉਹਨਾਂ ਨੇ ਟੋਲ ਪਲਾਜ਼ੇ ਫ੍ਰੀ ਕੀਤੇ ਹੋਏ ਆ। ਅੱਜ ਅਸੀਂ ਉਹਨਾਂ ਕਿਸਾਨਾਂ ਦੀ ਹਮਾਇਤ ਤੇ ਆ। ਜੇਕਰ ਮੋਦੀ ਹਕੂਮਤ ਨੇ, ਖੱਟਰ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਨੂੰ ਅਣਗੌਲਿਆ ਕੀਤਾ, ਹੋਰ ਤਸ਼ੱਦਦ ਕਰਨ ਦੀ ਕੋਸ਼ਿਸ਼ ਕੀਤੀ ਤੇ ਜਾਂ ਉਹਨਾਂ ਤੇ ਮਤਲਬ ਕੋਈ ਵੱਡਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਫਿਰ ਕੰਧ ਤੇ ਲਿਖਿਆ ਪੜ੍ਹ ਲਵੇ। ਐਸਕੇਐਮ ਅਠਾਰਾਂ ਤਰੀਕ ਨੂੰ ਮੀਟਿੰਗ ਕਰਕੇ ਅਗਲੇ ਜਿਹੜਾ ਸੰਘਰਸ਼ ਦਾ ਐਲਾਨ ਕਰੂਗਾ। ਅਸੀਂ ਉਹਨਾਂ ਦੇ ਕਿਸਾਨਾਂ ਦੇ ਬਿਲਕੁਲ ਹੱਕ ਦੇ ਵਿੱਚ ਆ, ਹਮਾਇਤ ਤੇ ਆ। ਇਹ ਐ ਨਾ ਸਮਝੇ ਵੀ ਖਣੀ ਇਹ ਕਿਸਾਨ ਅੱਡ ਜਾ ਰਹੇ ਤੇ ਦੂਜੇ ਖਣੀ ਬੈਠੇ ਆ। ਇਹ ਸੰਕੇਤ ਦਿੱਤਾ ਮੋਦੀ ਹਕੂਮਤ ਨੂੰ, ਭਾਜਪਾ ਨੂੰ ਵੀ ਅਸੀਂ ਇਕੱਠੇ ਆ।
ਹਰਿਆਣਾ ਸਰਕਾਰ ਨੇ ਪੰਜਾਬ ਚ ਆ ਕੇ ਅੱਥਰੂ ਗੈਸ ਛੱਡਿਆ, ਗੋਲੀਆਂ ਚਲਾਈਆਂ, ਤੇ ਪੰਜਾਬ ਸਰਕਾਰ ਨੇ ਹਜੇ ਇੱਕ ਬਿਆਨ ਵੀ ਨਹੀਂ ਦਿੱਤਾ ਵੀ ਸਾਡੇ ਏਰੀਏ ਚ ਆ ਕੇ ਕਿਵੇਂ ਕਰਿਆ।
ਪੰਜਾਬ ਸਰਕਾਰ ਦੀ ਇਹ ਨਲਾਇਕੀ ਹੈ। ਅਸੀਂ ਕਹਿੰਦੇ ਆ ਇਕੱਲੀ ਅੱਥਰੂ ਗੈਸ ਹੀ ਨਹੀਂ ਛੱਡੇ, ਪੰਜਾਬ ਸਰਕਾਰ ਨੇ ਤਾਂ ਹੋਰਨਾਂ ਕਿਸਾਨਾਂ ਨੂੰ ਰੋਕਣ ਦੀ ਵੀ ਕੋਸ਼ਿਸ਼ ਕੀਤੀ ਹੈ ਪੰਜਾਬ ਦੇ ਵਿੱਚ, ਹਾਲਾਂਕਿ ਹਰਿਆਣੇ ਨੂੰ ਜਾ ਰਹੇ ਆ ਕਿਸਾਨ। ਇਹ ਸਭ ਤੋਂ ਵੱਡੀ ਨਲਾਇਕੀ ਹੈ ਭਗਵੰਤ ਮਾਨ ਦੀ ਸਰਕਾਰ ਦੀ। ਜਿਹੜਾ ਬਦਲਾਅ ਲੈ ਕੇ ਕਹਿ ਕੇ ਆਏ ਸੀ ਲੋਕ ਵੀ ਬਦਲਾਅ ਆਏਗਾ, ਉਹ ਬਦਲਾਅ ਲੋਕਾਂ ਨੂੰ ਪਤਾ ਲੱਗ ਚੁੱਕਿਆ ਹੈ। ਕਿਹੜਾ ਬਦਲਾਅ? ਇੱਥੇ ਕੁਛ ਨਹੀਂ, ਆਪਦੇ ਘਰ ਭਰਨ ਨੂੰ ਹੋ ਗਏ ਆ। ਕਿਸਾਨਾਂ ਤੇ ਜ਼ਬਰ, ਬੇਰੁਜ਼ਗਾਰ ਨੌਜਵਾਨਾਂ ਤੇ ਜ਼ਬਰ, ਸਾਡੀਆਂ ਲੜਕੀਆਂ ਤੇ ਜ਼ਬਰ, ਜਾਣੀ ਦੀ ਉਹੀ ਕੁਛ ਹੋ ਰਿਹਾ ਹੈ। ਬਦਲਾਅ ਬਸ ਇੰਨਾ ਕੁ ਆਇਆ। ਪਹਿਲਾਂ ਲੋਕ ਮਤਲਬ ਜਾਂਦੇ ਸੀਗੇ ਲੰਬੀ ਤੇ ਫਿਰ ਉਸ ਤੋਂ ਬਾਅਦ ਪਟਿਆਲੇ ਜਾਣ ਲੱਗ ਗਏ, ਹੁਣ ਸੰਗਰੂਰ ਕੋਠੀ ਮੂਹਰੇ ਜਾਣ ਲੱਗ ਗਏ। ਆਹ ਬਦਲਾਅ ਆਇਆ ਇਹਨਾਂ।
ਜੀ ਸਰ, ਕੀ ਨਾਮ ਹੈ ਤੁਹਾਡਾ?
ਮੈਂ ਗੁਰਦੀਪ ਸਿੰਘ, ਸੂਬਾ ਸੀਨੀਅਰ ਮੀਤ ਪ੍ਰਧਾਨ ਬੀਕੇਯੂ ਡਕੌਂਦਾ, ਜੋ ਮਨਜੀਤ ਨੇ ਦੀ ਅਗਵਾਈ ਚੱਲਦੀ ਹੈ। ਅੱਜ ਅਸੀਂ ਜਿਹੜਾ ਲਾਈਨ ਤੇ ਬੈਠੇ ਆ, ਅਸੀਂ ਐਮਰਜੈਂਸੀ ਕੱਲ੍ਹ ਸੂਬਾ ਕਮੇਟੀ ਦੀ ਮੀਟਿੰਗ ਸੱਦੀ ਸੀਗੀ ਔਰ ਉਧਰ ਉਗਰਾਹਾਂ ਨੇ ਵੀ ਆਪਦੀ ਮੀਟਿੰਗ ਕੀਤੀ ਸੀ। ਉਹਨਾਂ ਨੇ ਵੀ ਅੱਜ ਬਾਰਾਂ ਤੋਂ ਲੈ ਕੇ ਤਿੰਨ ਵਜੇ ਤੱਕ ਰੇਲ ਜਾਮ ਕਰਨ ਦਾ ਸੱਦਾ ਦਿੱਤਾ। ਅਸੀਂ ਵੀ ਆਪਦੀ ਜਥੇਬੰਦੀ ਵੱਲੋਂ ਬਾਰਾਂ ਤੋਂ ਲੈ ਕੇ ਤਿੰਨ ਵਜੇ ਦਾ ਜਾਮ ਦਾ ਸੱਦਾ ਦਿੱਤਾ। ਦੂਜੀ ਜਿਹੜੀ ਸੰਯੁਕਤ ਮੋਰਚਾ ਪੰਜਾਬ 'ਚ ਬਣਿਆ, ਉਹਦੇ ਵੱਲੋਂ ਮਤਲਬ ਉਹਦੇ 'ਚ ਵੀ ਅਸੀਂ ਸ਼ਾਮਲ ਆ। ਟੋਲ ਪਲਾਜੇ ਬਾਰਾਂ ਤੋਂ ਤਿੰਨ ਵਜੇ ਤੱਕ ਉਹਨਾਂ ਨੇ ਫ੍ਰੀ ਕਰਨ ਦਾ ਫੈਸਲਾ ਕੀਤਾ। ਦੇਖੋ, ਸਾਡਾ ਜਿਹੜਾ ਅੱਜ ਮੋਰਚਾ ਅਸੀਂ ਲਾਇਆ, ਇਹਦੇ ਉੱਤੇ ਇਹ ਕਿਸਾਨ ਜਿਹੜੇ ਲੱਖ ਸਾਡੇ ਵਖਰੇਵੇਂ ਹੋਣ ਉਹਨਾਂ ਦਾ ਡੱਲੇਵਾਲ ਵਰਗਾ ਨਾ, ਪਰ ਜਿਹੜੇ ਸਾਡੇ ਪਿੱਛੇ ਅਸੀਂ ਲੜਾਈ ਲੜੀ ਸੀਗੀ ਉਹਦੇ 'ਚ ਉਹੀ ਮੰਗਾਂ, ਉਹ ਸੈਂਟਰ ਸਰਕਾਰ ਮੁੱਕਰ ਰਹੀ ਆ, ਉਹਦੇ ਤੇ ਉਹ ਕਿਸਾਨ ਜਾ ਰਹੇ ਆ। ਉਹਨਾਂ ਨੂੰ ਰਾਈਟ ਹੈ, ਡੈਮੋਕ੍ਰੇਟ ਰਾਈਟ ਹੈ। ਜੇ ਇੱਥੇ ਹਿੰਦੁਸਤਾਨ ਦਾ ਮੋਦੀ ਸਾਰਿਆਂ ਤੋਂ ਭਾਸ਼ਣ ਦਿੰਦਾ, ਕਹਿੰਦਾ ਕਿ ਹਿੰਦੁਸਤਾਨ 'ਚ ਸਾਰਿਆਂ ਨਾਲੋਂ ਜ਼ਿਆਦਾ ਡੈਮੋਕ੍ਰੇਸੀ ਆ, ਤੇ ਡੈਮੋਕ੍ਰੇਸੀ ਦਿਸ ਰਹੀ ਆ ਕਿ ਦਿੱਲੀ ਦੇ ਵਿੱਚ ਵੜਨ ਤੋਂ ਵੀ ਰੋਕਿਆ ਜਾ ਰਿਹਾ ਕਿ ਉਹ ਆਪਦੀ ਗੱਲ ਨਾ ਕਹਿ ਸਕਣ। ਉਹਨਾਂ ਨਾਲ ਜਿਹੜਾ ਵਿਹਾਰ ਕੀਤਾ ਜਾ ਰਿਹਾ, ਵੇਖੋ ਅੱਥਰੂ ਗੈਸ ਤਾਂ ਗੋਲੀਆਂ ਰਬੜ ਦੀਆਂ ਛੱਡੀਆਂ ਜਾਂਦੀਆਂ, ਮਤਲਬ ਹਰ ਪ੍ਰਕਾਰੋਂ, ਮਤਲਬ ਜਿਵੇਂ ਬਾਰਡਰ ਤੇ ਦੂਜੇ ਦੇਸ਼ ਨਾਲ ਜੰਗ ਲੱਗੀ ਹੁੰਦੀ ਆ, ਇਸ ਤਰ੍ਹਾਂ ਜੰਗ ਲਾਈ ਹੋਈ ਆ। ਪੰਜਾਬ ਨੂੰ ਇੱਕ ਨਾ ਮਤਲਬ ਅਹਿਸਾਸ ਕਰਾਇਆ ਜਾ ਰਿਹਾ ਕਿ ਵੀ ਇਹ ਮਤਲਬ ਭਾਰਤ ਦਾ ਹਿੱਸਾ ਹੀ ਨਹੀਂਗਾ। ਇਸ ਕਰਕੇ ਉਸ ਜਿਹੜੀ ਧੱਕੇਸ਼ਾਹੀ ਕੀਤੀ ਜਾ ਰਹੀ ਆ, ਮਤਲਬ ਬੇਇਨਸਾਫੀ ਕੀਤੀ ਆ, ਉਹਦੇ ਖਿਲਾਫ ਅਸੀਂ ਬਾਰਾਂ ਤੋਂ ਤਿੰਨ ਤੱਕ ਬੀਕੇਯੂ ਡਕੌਂਦਾ ਨੇ ਅੱਜ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਬਾਰਾਂ ਤੋਂ ਤਿੰਨ ਰੇਲ ਜਾਮ ਕੀਤੀ ਹੈ।
ਦਿੱਲੀ ਜਾਣ ਦਾ ਕੀ ਪ੍ਰੋਗਰਾਮ ਆ? ਉਹਨਾਂ ਨੂੰ ਸੱਦਾ ਵੀ ਦਿੱਤਾ ਜਾ ਰਿਹਾ ਵੀ ਜੇ ਕੋਈ ਆਉਣਾ ਚਾਹਵੇ ਤਾਂ ਆ ਸਕਦਾ।
ਦੇਖੋ, ਉਹਨਾਂ ਨੇ ਸੱਦਾ ਨਹੀਂ ਦਿੱਤਾ। ਅਸੀਂ ਪਹਿਲਾਂ ਸੰਯੁਕਤ ਮੋਰਚੇ ਨੇ ਛੇ ਮੈਂਬਰੀ ਕਮੇਟੀ ਬਣਾਈ ਸੀਗੀ, ਡੱਲੇਵਾਲ ਵਰਗਿਆਂ ਨਾਲ ਗੱਲ ਕੀਤੀ ਸੀ ਵੀ ਇਹ ਜਿਹੜਾ ਇਕੱਠ ਆ, ਇਕੱਠ ਨਾਲ ਹੀ ਮਤਲਬ ਮੋਦੀ ਸਰਕਾਰ ਨੂੰ ਝੁਕਾਇਆ ਜਾਂਦਾ, ਆਪਾਂ ਤੁਸੀਂ ਇਹਨੂੰ ਪ੍ਰੈਸਟੀਜ ਨੂੰ ਬਣਾਓ ਕਿ ਮਤਭੇਦ ਤਾਂ ਸਾਡੇ ਵੀ ਵਿੱਚ ਚੋਣ ਵਾਲਾ ਮਾਮਲਾ, ਉਹਨਾਂ ਨੇ ਗੈਰ ਸਿਆਸੀ ਬਣਾ ਲਿਆ, ਕੁਛ ਬਣਾ ਲਿਆ, ਕਿਉਂਕਿ ਇਹ ਕਹਿਣ ਨੂੰ ਕੁਛ ਕਹੀ ਜਾਵੇ। ਸਾਡੇ ਵੀ ਮਤਭੇਦ ਸੀ ਵੀ ਜਿਹੜੇ ਚੋਣਾਂ ਲੜੇ ਸੀ ਉਹਨਾਂ ਨਾਲ ਸਾਡੇ ਵੀ ਮਤਭੇਦ, ਅਸੀਂ ਫੇਰ ਵੀ ਉਹ ਮਤਭੇਦਾਂ ਨੂੰ ਪਾਸੇ ਰੱਖਦੇ ਅਸੀਂ ਕਿਸਾਨਾਂ ਦੀ ਏਕਤਾ ਨੂੰ ਮੁੱਖ ਰੱਖਦੇ ਹੋਏ ਮਤਲਬ ਇਕੱਠੇ ਚੱਲ ਰਹੇ ਹਾਂ। ਔਰ ਅੱਜ ਵੀ ਅੱਜ ਜੇ ਮਤਲਬ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਕਿ ਬੈਠ ਕੇ ਇਹਨੂੰ ਮਸਲੇ ਹੱਲ ਕੇ, ਜੇ ਮੋਦੀ ਨੂੰ ਹਰਾਉਣਾ ਤਾਂ ਬੈਠ ਕੇ ਸਾਰਾ ਮਤਲਬ ਇੱਥੋਂ ਜੇ ਜਥੇਬੰਦੀਆਂ ਜਾਣਗੀਆਂ ਤਾਂ ਪਹਿਲਾਂ ਵਾਂਗ ਮੋਦੀ ਨੂੰ ਹਰਾ ਸਕਦੇ ਹਾਂ। ਤੇ ਜਿਹੜਾ ਭਗਵੰਤ ਮਾਨ ਹੈ, ਇਹਦੇ ਤੇ ਤਾਂ ਸਾਨੂੰ ਉਦੋਂ ਵੀ ਸਖਤ ਇਤਰਾਜ਼ ਆ, ਟਾਰਾਂ ਬੜੀਆਂ ਮਾਰ ਰਿਹਾ ਤੇ ਮੈਂ ਕਿਸਾਨਾਂ ਦੇ ਹੱਕ 'ਚ ਆ, ਕਿਸਾਨਾਂ ਦੇ ਹੱਕ 'ਚ ਆ, ਤੇ ਪੰਜਾਬ ਦੇ ਬਾਰਡਰ ਤੇ ਅ, ਪੰਜਾਬ 'ਚ ਅਥਰੂ ਗੈਸ ਕਿੱਤੇ ਆਂਦੇ ਤੇ ਉੱਥੇ ਅ, ਇਹਦੇ ਐਸਐਸਪੀ ਡਿਪਟੀ ਫਿਰਦੇ ਆ, ਉਹ ਕੁਛ ਨਹੀਂ ਰੋਕ ਰਹੇ ਵੀ ਤੁਹਾਨੂੰ ਕੀ ਰਾਈਟ ਆ ਸਾਡੇ ਇੱਧਰ ਅ, ਅਥਰੂ ਗੈਸ ਸਿੱਟਣ ਦਾ, ਆਪਦੇ ਹਰਿਆਣਾ 'ਚ ਕੁਛ ਕਰੀ ਜਾਓਗੇ। ਆ ਕੂਲਰੀਆਂ ਦੇ ਮਾਮਲੇ 'ਚ ਕਿਸਾਨਾਂ ਦੀਆਂ ਲੱਤਾਂ ਬਾਹਾਂ ਤੋੜੀਆਂ ਜਾ ਰਹੀਆਂ ਸੀਤੇ ਦੀਆਂ, ਉਹਦੇ ਤੇ ਤਿੰਨ ਸੌ ਪਰਚਾ ਦਾ ਅ, ਰੱਦ ਹੀ ਨਹੀਂ ਕੀਤਾ ਜਾ ਰਿਹਾਗਾ, ਛੇ ਮਹੀਨੇ ਹੋ ਗਏ। ਔਰ ਹੁਣ ਉੱਥੇ ਆਪ ਚ ਦੀ ਭੂ ਮਾਫੀਆ ਗਰੋਹ ਲੜ ਪਿਆ, ਲੱਤਾਂ ਬਾਹਾਂ ਤੋੜਤੀਆਂ, ਚੱਕ ਕੇ ਉਹਦੇ ਸਾਡੇ ਤਿੰਨ ਬੰਦੇ ਪਾਤੇ। ਉਹੀ ਕੁਝ ਕਰ ਰਿਹਾ ਬੋਧਰਾਮ, ਇਹਨਾਂ ਦਾ ਇੱਕ ਪ੍ਰਧਾਨ ਹੈ, ਉਹ ਸਾਰਾ ਕੁਝ ਉੱਥੇ ਕਰਾਈ ਜਾ ਰਿਹਾ। ਦੇਖੋ, ਨਾ ਤਾਂ ਭਾਰਤੀ ਜਨਤਾ ਪਾਰਟੀ ਜਾਂ ਮਾਨ ਸਰਕਾਰ ਆ, ਏ ਬੀ ਕਲਾਸ ਹੀ ਆ ਇਹ, ਇਹ ਕੋਈ ਫਰਕ ਨਹੀਂ ਗੀ। ਲੋਕਾਂ ਨੂੰ ਮੈਂ ਅਪੀਲ ਕਰਦਾ ਕਿ ਇਹਨਾਂ ਦਾ ਜੇ ਟਾਕਰਾ ਜਥੇਬੰਦ ਹੋ ਕੇ ਕੀਤਾ ਜਾਵੇ, ਜਿਵੇਂ ਪਹਿਲਾਂ ਦਿੱਲੀ 'ਚ ਕੀਤਾ। ਆਲ ਇੰਡੀਆ ਪੱਧਰ ਤੇ ਸੰਯੁਕਤ ਮੋਰਚੇ ਨੇ ਕੱਲ ਨੂੰ ਮੋਦੀ ਸਰਕਾਰ ਦੇ ਖਿਲਾਫ ਵੀ ਇਹਨਾਂ ਮੰਗਾਂ ਤੇ, ਉਹਦੇ 'ਚ ਟ੍ਰੇਡ ਯੂਨੀਅਨ ਵੀ ਆ, ਮਜ਼ਦੂਰ ਵੀ ਆ, ਵਪਾਰੀ ਵੀ ਆ, ਆੜ੍ਹਤੀਏ ਵੀ ਆ, ਹਰ ਤਬਕਾ, ਉਸ ਵੱਲੋਂ ਅਸੀਂ ਕੱਲ ਨੂੰ ਮਤਲਬ ਸਮੁੱਚੇ ਭਾਰਤ ਦੇ ਵਿੱਚ ਬੰਦ ਦਾ ਸੱਦਾ ਦਿੱਤਾ ਤੇ ਕੱਲ ਨੂੰ ਵੀ ਅਸੀਂ ਜਿਵੇਂ ਪਹਿਲਾਂ ਬੰਦ ਦਾ ਸੱਦਾ ਦੇ ਕੇ ਮੋਦੀ ਨੂੰ ਵਿਖਾਇਆ ਸੀਗਾ, ਕੱਲ ਨੂੰ ਵੀ ਅਸੀਂ ਵਿਖਾ ਦਿਆਂਗੇ ਕਿ ਪੰਜਾਬ ਦੇ ਲੋਕ ਤੇ ਅ, ਭਾਰਤ ਦੇ ਲੋਕ ਅ, ਤੇਰੀਆਂ ਮਨਮਰਜ਼ੀਆਂ ਨਹੀਂ ਚੱਲਣ ਦੇਗੇ, ਉਹ ਆਪਦੀਆਂ ਮੰਗਾਂ ਮਨਾ ਕੇ ਸੰਗਾਂ। ਤੇ ਮੈਂ ਲੋਕਾਂ ਨੂੰ ਅਪੀਲ ਕਰਦਾ ਕੱਲ ਨੂੰ ਵੀ ਬੰਦ ਦੇ ਸੱਦੇ 'ਚ ਵੱਡੀ ਗਿਣਤੀ 'ਚ ਸੜਕਾਂ ਤੇ ਆ ਕੇ ਪਹੁੰਚਣ।
ਕਿੰਨੇ ਤੋਂ ਕਿੰਨੇ ਵਜੇ ਤੱਕ ਬੰਦ ਕਰੋ?
ਉਹ ਵੀ ਕੱਲ ਨੂੰ ਸਾਡਾ ਗਿਆਰਾਂ ਤੋਂ ਚਾਰ ਵਜੇ ਤੱਕ ਬੰਦ।
ਤੇ ਬਠਿੰਡਾ 'ਚ ਕਿੱਥੇ ਕਿੱਥੇ ਬੰਦ ਕੀਤਾ ਜਾਵੇ?
ਅ, ਬਠਿੰਡਾ ਦੇ ਵਿੱਚ ਕਨ੍ਹਈਆ ਚੌਂਕ 'ਚ ਬੰਦ ਕੀਤਾ ਜਾ ਰਿਹਾ, ਪਰ ਦਾਬਾਲੀ 'ਚ ਬੰਦ ਕੀਤਾ ਜਾ ਰਿਹਾ, ਰਾਮਪੁਰੇ ਅ, ਪ- ਚੌਂਕ ਦੇ ਵਿੱਚ, ਮੋੜ ਚੌਂਕ 'ਚ ਬੰਦ ਕੀਤਾ ਜਾ ਰਿਹਾ, ਅ, ਇੱਧਰ ਤਲਵੰਡੀ ਸਾਈਡ ਤੇ ਵੀ ਬੰਦ ਕੀਤਾ ਜਾ ਰਿਹਾ। ਆਲ ਇੰਡੀਆ ਪੱਧਰ ਤੇ ਸੰਯੁਕਤ ਮੋਰਚੇ ਨੇ ਕੱਲ ਨੂੰ ਮੋਦੀ ਸਰਕਾਰ ਦੇ ਖਿਲਾਫ ਵੀ ਇਹਨਾਂ ਮੰਗਾਂ ਤੇ, ਉਹਦੇ 'ਚ ਟ੍ਰੇਡ ਯੂਨੀਅਨ ਵੀ ਆ, ਮਜ਼ਦੂਰ ਵੀ ਆ, ਵਪਾਰੀ ਵੀ ਆ, ਆੜ੍ਹਤੀਏ ਵੀ ਆ, ਹਰ ਤਬਕਾ, ਉਸ ਵੱਲੋਂ ਅਸੀਂ ਕੱਲ ਨੂੰ ਮਤਲਬ ਸਮੁੱਚੇ ਭਾਰਤ ਦੇ ਵਿੱਚ ਬੰਦ ਦਾ ਸੱਦਾ ਦਿੱਤਾ ਤੇ ਕੱਲ ਨੂੰ ਵੀ ਅਸੀਂ ਜਿਵੇਂ ਪਹਿਲਾਂ ਬੰਦ ਦਾ ਸੱਦਾ ਦੇ ਕੇ ਮੋਦੀ ਨੂੰ ਵਿਖਾਇਆ ਸੀਗਾ, ਕੱਲ ਨੂੰ ਵੀ ਅਸੀਂ ਵਿਖਾ ਦਿਆਂਗੇ ਕਿ ਪੰਜਾਬ ਦੇ ਲੋਕ ਤੇ ਅ, ਭਾਰਤ ਦੇ ਲੋਕ ਅ, ਤੇਰੀਆਂ ਮਨਮਰਜ਼ੀਆਂ ਨਹੀਂ ਚੱਲਣ ਦੇਗੇ, ਉਹ ਆਪਦੀਆਂ ਮੰਗਾਂ ਮਨਾ ਕੇ ਸੰਗਾਂ। ਤੇ ਮੈਂ ਲੋਕਾਂ ਨੂੰ ਅਪੀਲ ਕਰਦਾ ਕੱਲ ਨੂੰ ਵੀ ਬੰਦ ਦੇ ਸੱਦੇ 'ਚ ਵੱਡੀ ਗਿਣਤੀ 'ਚ ਸੜਕਾਂ ਤੇ ਆ ਕੇ ਪਹੁੰਚਣ।
ਕਿੰਨੇ ਤੋਂ ਕਿੰਨੇ ਵਜੇ ਤੱਕ ਬੰਦ ਕਰੋ?
ਉਹ ਵੀ ਕੱਲ ਨੂੰ ਸਾਡਾ ਗਿਆਰਾਂ ਤੋਂ ਚਾਰ ਵਜੇ ਤੱਕ ਬੰਦ।
ਤੇ ਬਠਿੰਡਾ 'ਚ ਕਿੱਥੇ ਕਿੱਥੇ ਬੰਦ ਕੀਤਾ ਜਾਵੇ?
ਅ, ਬਠਿੰਡਾ ਦੇ ਵਿੱਚ ਕਨ੍ਹਈਆ ਚੌਂਕ 'ਚ ਬੰਦ ਕੀਤਾ ਜਾ ਰਿਹਾ, ਪਰ ਦਾਬਾਲੀ 'ਚ ਬੰਦ ਕੀਤਾ ਜਾ ਰਿਹਾ, ਰਾਮਪੁਰੇ ਅ, ਪ- ਚੌਂਕ ਦੇ ਵਿੱਚ, ਮੋੜ ਚੌਂਕ 'ਚ ਬੰਦ ਕੀਤਾ ਜਾ ਰਿਹਾ, ਅ, ਇੱਧਰ ਤਲਵੰਡੀ ਸਾਈਡ ਤੇ ਵੀ ਬੰਦ ਕੀਤਾ ਜਾ ਰਿਹਾ।